ਮੇਰਾ ਕੋਈ ਨਗਰ ਕੌਂਸਲ ਨਾਲ ਕੋਈ ਕਿਸੇ ਤਰ੍ਹਾਂ ਦਾ ਕੋਈ ਵੈਰ ਵਿਰੋਧ ਨਹੀਂ, ਪਰ ਨਗਰ ਕੌਂਸਲ ਦੀ ਹਮੇਸ਼ਾ ਹੀ ਕੋਈ ਨਾ ਕੋਈ ਗੱਲ ਉੱਭਰ ਕੇ ਆਉਂਦੀ ਆ ਸਾਹਮਣੇ, ਪਤਾ ਲੱਗਦਾ ਤਾਂ ਮੈਂ ਤੁਹਾਨੂੰ ਸਾਰੇ ਜਾਣਿਆਂ ਨੂੰ ਦੱਸਦਾ। ਮੁਕਤਸਰ ਸ਼ਹਿਰ 'ਚ ਹੁਣ ਜਿਹੜੇ ਹਰੇਕ ਘਰ ਤੇ ਦੁਕਾਨ ਦੇ ਬਾਹਰ ਇੱਕ ਨੰਬਰ ਲਾਏ ਜਾ ਰਹੇ ਆ, ਹਰੀ ਪਲੇਟ ਲਾਈ ਰਹੀ ਜਾ- ਲਾਈ ਜਾ ਰਹੀ ਆ, ਉਹ ਆਨਲਾਈਨ ਕਰੀ ਜਾਂਦੇ। ਬੜੀ ਵਧੀਆ ਗੱਲ ਆ, ਚੰਗਾ ਉਪਰਾਲਾ ਉਹ ਹੋਣਾ ਚਾਹੀਦਾ, ਕਿਉਂਕਿ ਲੋਕਾਂ ਨੂੰ ਟੈਕਸ ਭਰਨਾ ਸੌਖਾ ਹੋ ਜੂ। ਪਰ ਉਹਦੇ 'ਚ ਇਹਨਾਂ ਨੇ ਇਹ ਘਪਲਾ ਚਲਾ ਰੱਖਿਆ, ਜਿਹੜੇ ਉੱਥੇ ਬੈਠੇ ਆ ਸਾਹਿਬ ਰਾਮ ਜੀ ਆ ਇੱਕ, ਜਿਹੜੇ ਮਤਲਬ ਪ੍ਰਾਈਵੇਟ ਲਾਏ ਗਏ ਹੋਏ ਆ, ਉਹ ਸਰਵੇ ਕਰਨ ਵਾਸਤੇ ਉਹਨਾਂ ਦੇ ਬੰਦੇ ਜਾਂਦੇ ਆ ਤਾਂ ਲੋਕਾਂ ਨਾਲ ਕੀ ਕਰਦੇ, ਲੋਕਾਂ ਨੂੰ ਬੜੀ ਪ੍ਰੋਬਲਮ ਹੈ, ਵਿਚਾਰੇ ਲੋਕ ਗੇੜੇ ਕੱਢਦੇ ਰਹਿੰਦੇ ਆ। ਸਾਡਾ ਪ੍ਰਾਪਰਟੀ ਦਾ ਕੰਮ ਹੋਣ ਕਰਕੇ ਲੋਕ ਸਾਡੇ ਕੋਲੇ ਗੱਲ ਕਰਦੇ ਆ, ਤਾਂ ਅੱਜ ਤੁਹਾਡੇ ਕੋਲੇ ਗੱਲ ਕਰਨੀ ਆ। ਜਿਹੜੀਆਂ ਨੰਬਰ ਪਲੇਟਾਂ ਉਹ ਲਾਈਆਂ ਜਾ ਰਹੀਆਂ ਘਰਾਂ ਦੇ ਬਾਹਰ, ਦੁਕਾਨਾਂ ਦੇ ਬਾਹਰ, ਜਿੱਥੇ ਦੁਕਾਨ ਬੰਦ ਆ ਉਹਨੂੰ ਖੁੱਲ੍ਹੀ ਲਿਖ ਦਿੰਦੇ ਆ, ਸਿੰਗਲ ਸਟੋਰੀ ਬਣੀ ਆ ਉਹਨੂੰ ਡਬਲ ਲਿਖ ਦਿੰਦੇ ਆ, ਜਿਹੜਾ ਘਰ ਆ ਸਿੰਗਲ ਸਟੋਰੀ ਆ ਉਹਨੂੰ ਵੀ ਡਬਲ ਲਿਖ ਦਿੰਦੇ ਆ, ਜਿਹੜਾ ਖਾਲੀ ਪਲਾਟ ਪਿਆ ਜੇ ਕਿਤੇ ਆ ਤਾਂ ਜਾਣ ਬੁੱਝ ਕੇ ਉਹਨੂੰ ਬਣੀ ਬਿਲਡਿੰਗ ਦਿਖਾ ਦਿੰਦੇ ਆ। ਲੋਕ ਜਦੋਂ ਚੈੱਕ ਕਰਦੇ ਆ, ਫਿਰ ਉੱਥੇ ਜਾਂਦੇ ਆ, ਗੇੜੇ ਕੱਢਦੇ ਆ, ਤਾਂ ਉਹਨਾਂ ਕੋਲੋਂ ਰਿਸ਼ਵਤ ਲਈ ਜਾਂਦੀ ਆ ਵੀ ਕੋਈ ਗੱਲ ਨਹੀਂ, ਤੇਰਾ ਵੀਹ ਹਜ਼ਾਰ ਟੈਕਸ ਬਣ ਗਿਆ, ਅਸੀਂ ਇਹਨੂੰ ਸੈੱਟ ਕਰ ਦਿੰਦੇ ਆ, ਤੂੰ ਪੰਜ ਹਜ਼ਾਰ ਰੁਪਈਆ ਸਾਨੂੰ ਦੇ ਦੇ, ਪੰਜ ਭਰਾ ਦੇ। ਇਸ ਤਰ੍ਹਾਂ ਦੇ ਬੜੇ ਕੇਸ ਆ। ਮੈਂ ਮੁਕਤਸਰ ਦੇ ਐਮ ਐਲ ਏ ਕਾਕਾ ਬਰਾੜ ਜੀ ਬੜੇ ਵਧੀਆ ਇਨਸਾਨ ਹੈ ਔਰ ਅੱਜ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਉਹਨਾਂ ਤੇ ਬਲੇਮ ਨਹੀਂ ਲੱਗਿਆ ਵੀ ਜਿਸ ਤਰ੍ਹਾਂ ਪੋਲੀਟੀਸ਼ੀਅਨਾਂ ਤੇ ਲੱਗਦੇ ਆ, ਸਾਹਿਬੇ ਜਾਇਦਾਦ ਬੰਦੇ ਆ। ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਤੁਸੀਂ ਜਿ- ਜਿੰਨੀ ਦੇਰ ਤੱਕ ਐਮ ਐਲ ਏ ਆ, ਲੋਕਾਂ ਨੇ ਤੁਹਾਨੂੰ ਹੀ ਪਰੇਸ਼ਾਨੀ ਦੱਸਣੀ, ਮੁਕਤਸਰ ਸ਼ਹਿਰ ਦੇ ਲੋਕਾਂ ਨੇ। ਔਰ ਉੱਥੇ ਜਾ ਕੇ ਨਗਰ ਕੌਂਸਲ ਦਾ ਹਾਲ ਵੇਖੋ ਤੁਸੀਂ ਨਾ, ਆਪਦੀ ਵੀਡੀਓ ਇੱਕ ਜਾਰੀ ਕਰਿਓ, ਫੇਸਬੁੱਕ ਤੇ ਪਾਇਓ ਜਾਂ WhatsApp ਤੇ ਪਾਇਓ ਵੀ ਜੇ ਨਗਰ ਕੌਂਸਲ ਤੋਂ ਕਿਸੇ ਨੂੰ ਤਕਲੀਫ ਹੈ ਤਾਂ ਮੈਨੂੰ ਦੱਸਿਓ। ਹਜ਼ਾਰ ਪੰਦਰਾਂ ਸੌ ਬੰਦਾ ਤੁਹਾਨੂੰ ਪੀੜਤ ਮਿਲ ਜੂਗਾ ਜਿਹਦੀ ਕੋਈ ਸੁਣਵਾਈ ਨਹੀਂ। ਦੂਜੀ ਗੱਲ ਕੀ ਹੈ? ਦੂਜੀ ਗੱਲ ਹੈ, ਜੇ ਕੋਈ ਐਨ ਓ ਸੀ ਅਪਲਾਈ ਕਰਦਾ, ਨਕਸ਼ੇ ਅਪਲਾਈ ਕਰਦਾ ਆਪਦੇ ਬਿਲਡਿੰਗ ਦੇ, ਤਾਂ ਉੱਥੇ ਏ ਟੀ ਪੀ ਬੈਠੇ ਆ ਗਗਨਦੀਪ ਸਿੰਘ, ਮੈਡਮ ਡਰਾਫਟਸਮੈਨ ਨਗਿੰਦਰ ਕੌਰ ਬੈਠੀ ਆ। ਜਿੰਨੀਆਂ ਫਾਈਲਾਂ ਜਾਂਦੀਆਂ ਇਹ ਉਹਨਾਂ ਤੇ ਰੋਕ ਲਗਾ ਦਿੰਦੇ ਆ, ਉਹਨਾਂ ਨੂੰ ਰਿਜੈਕਟ ਕਰ ਦਿੰਦੇ ਆ, ਆਬਜੈਕਸ਼ਨ ਲਗਾ ਦਿੰਦੇ। ਕੋਈ ਨਾ ਕੋਈ ਬੰਦਾ ਇੱਕ ਦੋ ਵਾਰੀ ਗੇੜੇ ਕੱਢਦਾ ਤਾਂ ਫੇਰ ਇਹਨਾਂ ਦੇ ਜਿਹੜੇ, ਜੇ ਤਾਂ ਸਿੱਧੀ ਕਰਦੇ ਆ ਅਪਲਾਈ ਤਾਂ ਉਹਨਾਂ ਤੇ ਆਬਜੈਕਸ਼ਨ ਲੱਗਦਾ, ਜਿਹੜੇ ਡਰਾਫਟਸਮੈਨ ਆ ਉਹਨਾਂ ਦੇ ਥਰੂ ਕੋਈ ਅਪਲਾਈ ਕਰਦਾ ਤਾਂ ਫੇਰ ਪਹਿਲਾਂ ਰਿਜੈਕਟ ਕਰਵਾ ਦਿੰਦੇ, ਫਿਰ ਕਹਿੰਦੇ ਕੋਈ ਗੱਲ ਨਹੀਂ, ਮਾੜੀ ਮੋਟੀ ਫੀਸ ਲੱਗੂ, ਤਾਂ ਉਹਨਾਂ ਕੋਲੋਂ ਰਿਸ਼ਵਤ ਦੇ ਰੂਪ 'ਚ ਲਿਆ ਜਾਂਦਾ। ਜਦ ਕਿ ਉਹ ਜਿਹੜਾ ਜਿਹੜੇ ਪਲਾਟ ਕਈ ਇਹਨਾਂ ਨੇ ਇਹ ਜਿਹੇ ਆਬਜੈਕਸ਼ਨ ਲਾਏ ਆ ਜਿਹੜੇ ਗੂਗਲ ਮੈਪ ਤੇ ਪਲਾਟ ਉੱਥੇ ਕੱਟੇ ਹੋਏ ਆ ਤੇ ਕਹਿੰਦੇ ਆ ਜੀ ਸਾਡੇ ਕੋਲ ਤਾਂ ਹੈ ਹੀ ਨਹੀਂ। ਲੋਕਾਂ ਨੂੰ ਬੜੀ ਇਸ ਚੀਜ਼ ਦੀ ਪਰੇਸ਼ਾਨੀ ਆ। ਏਟੀਪੀ ਗਗਨਦੀਪ ਸਿੰਘ, ਮੈਡਮ ਨਗਿੰਦਰ ਕੌਰ, ਇਹ ਉੱਥੇ ਇਹਨਾਂ ਨੇ ਨੈਕਸਸ ਬਣਾਇਆ ਹੋਇਆ ਕਰਪਸ਼ਨ ਦਾ ਅੱਡਾ।
ਵੀਹ ਤਰ੍ਹਾਂ ਦੇ, ਪੰਜਾਹ ਤਰ੍ਹਾਂ ਦੇ ਲੋਕ ਤੁਹਾਨੂੰ ਐਫੀਡੇਵਿਟ ਵੀ ਦੇਣ ਨੂੰ ਤਿਆਰ ਹੈ। ਮਾਨਯੋਗ ਮੁੱਖ ਮੰਤਰੀ ਸਾਹਿਬ ਹੈ ਜਿਹੜੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਜਿਹੜੀਆਂ ਤੁਸੀਂ ਇਹ ਪੋਰਟਲ ਬਣਾ ਰੱਖਿਆ, ਸੀਐਮ ਪੋਰਟਲ ਹੈ, ਇਹ ਵਿਜੀਲੈਂਸ ਪੋਰਟਲ ਹੈ, ਤੁਹਾਡਾ ਕਿਸੇ ਕੰਮ ਦਾ ਨਹੀਂਗਾ, ਉਹ ਨਜਾਇਜ਼ ਚਲਾਇਆ ਹੋਇਆ, ਕਿਸੇ ਤਰ੍ਹਾਂ ਦੀ ਕੋਈ ਕੋਈ ਸ਼ਿਕਾਇਤ ਤੇ ਕਾਰਵਾਈ ਨਹੀਂ ਹੁੰਦੀ। ਇਹ ਝੂਠੇ ਵਾਅਦੇ ਤੁਸੀਂ ਲੋਕਾਂ ਨਾਲ ਜਿਹੜੇ ਹੈਗੇ ਆ ਇਹ ਬੰਦ ਕਰ ਦਿਓ। ਜੇ ਕੁਝ ਕਰਾਉਣਾ ਤਾਂ ਤੁਸੀਂ ਜਿਹੜੇ ਪੰਜਾਬ ਦੇ ਐਮਐਲਏ ਉਹਨਾਂ ਨੂੰ ਹੀ ਹੁਕਮ ਕਰ ਦਿਓ ਵੀ ਜਿੱਥੇ ਕੋਈ ਕਰਪਸ਼ਨ ਹੁੰਦੀ ਹੈ ਤੁਸੀਂ ਆਪਦੇ ਤੌਰ ਤੇ ਦੇਖੋ, ਕੰਟਰੋਲ ਕਰੋ, ਉਹਨਾਂ ਤੇ ਐਕਸ਼ਨ ਲਿਆ ਜਾਵੇ ਤਾਂ ਕਿ ਲੋਕਾਂ ਨੂੰ ਸੁੱਖ ਦਾ ਸਾਹ ਆਵੇ। ਮੁਕਤਸਰ ਨਗਰ ਕੌਂਸਲ ਦਾ ਵੱਲੋਂ ਲੋਕ ਇੰਨੇ ਪਰੇਸ਼ਾਨ ਹੈ, ਨਾ ਤਾਂ ਇਹਨਾਂ ਕੋਲੋਂ ਸਟਰੀਟ ਲਾਈਟਾਂ ਠੀਕ ਹੁੰਦੀਆਂ, ਸੜਕਾਂ ਨਾਲੀਆਂ ਟੁੱਟੀਆਂ ਪਈਆਂ। ਪਰਮਿਸ਼ਨ ਜਿਹੜੀ ਇਹਨਾਂ ਤੋਂ ਕੋਈ ਮਰਜ਼ੀ ਲੈ ਲਓ, ਚਾਹੇ ਗੈਸ ਪਾਈਪਲਾਈਨ ਪਾਉਣੀ ਆ, ਚਾਹੇ ਏਅਰਟੈਲ ਦੀ ਤਾਰ ਪਾਉਣੀ, ਚਾਹੇ ਕੋਈ ਵੀ ਪਾਉਣੀ ਆ, ਪਰਮਿਸ਼ਨ ਮਿੰਟ ਜਾਰੀ ਕਰ ਦਿੰਦੇ ਆ, ਕਿਉਂਕਿ ਇਹਨਾਂ ਦੀਆਂ ਸੈਟਿੰਗਾਂ। ਨਾ ਤਾਂ ਲੋਕਾਂ ਨੂੰ ਪੁੱਛਦੇ ਆ, ਨਾ ਕਿਸੇ ਨੂੰ ਜੇਈ ਨੂੰ ਪੁੱਛਦੇ ਆ, ਨਾ ਕਿਸੇ ਹੋਰ ਅਧਿਕਾਰੀ ਨੂੰ ਪੁੱਛਦੇ ਆ ਵੀ ਉੱਥੇ ਭਾਈ ਗਲੀ ਬਣੀ ਆ ਨਵੀਂ, ਆਪਾਂ ਕਿਵੇਂ ਪਾਉਣ ਦੇ ਦਈਏ। ਪਰ ਇਹ ਤਾਂ ਪਰਮਿਸ਼ਨ ਜਾਰੀ ਕਰ ਦਿੰਦੇ ਆ, ਉਹ ਟੋਏ ਪੱਟ ਕੇ ਪਰੇ ਜਾਂਦੇ। ਮੁਕਤਸਰ ਦਾ ਨਗਰ ਕੌਂਸਲ ਨੇ ਬੇੜਾ ਗਰਕ ਕਰਤਾ। ਹਰੇਕ ਸ਼ਹਿਰ ਦੀ ਇੱਕ ਜਾਨ ਹੁੰਦੀ ਹੈ ਨਗਰ ਕੌਂਸਲ, ਜਿੰਦ ਜਾਨ ਹੁੰਦੀ, ਜਿਹਨੇ ਲੋਕਾਂ ਨੂੰ ਨਵੀਆਂ ਸੜਕਾਂ, ਸਹੀ ਸੜਕਾਂ, ਸਟਰੀਟ ਲਾਈਟਾਂ ਦੇਣੀਆਂ ਤੇ ਜਿਹੜੀਆਂ ਹੋਰ ਪ੍ਰੋਬਲਮਾਂ ਹੈਗੀਆਂ ਉਹ ਦੂਰ ਕਰਨੀਆਂ, ਸੀਵਰੇਜ ਦੀ ਪ੍ਰੋਬਲਮ। ਪਰ ਇੱਥੋਂ ਦਾ ਪਬਲਿਕ ਹੈਲਥ ਮੁਕਤਸਰ ਦਾ ਔਰ ਨਗਰ ਕੌਂਸਲ ਦੋਨੇ ਹੀ ਫੇਲ ਹੈ। ਪਾਣੀ ਵੱਲੋਂ ਜਿਹੜਾ ਹੈਗਾ ਪਬਲਿਕ ਹੈਲਥ ਵਾਟਰ ਸਪਲਾਈ ਮਹਿਕਮਾ ਫੇਲ ਹੈ, ਤੇ ਸਫਾਈ ਵੱਲੋਂ, ਸੜਕਾਂ ਟੁੱਟੀਆਂ ਵੱਲੋਂ ਤੇ ਹੋਰ ਗੰਦਗੀ ਵੱਲੋਂ ਮੁਕਤਸਰ ਨੂੰ ਬੇੜਾ ਗਰਕ ਕਰਤਾ। ਸੋ ਮੈਂ ਬੇਨਤੀ ਕਰਦਾ ਐਮਐਲਏ ਸਾਹਿਬ, ਬੜੇ ਐਮਐਲਏ ਬਣ ਕੇ ਗਏ ਆ ਮੁਕਤਸਰ ਸ਼ਹਿਰ 'ਚ, ਸ਼ਾਇਦ ਪਝੱਤਰ ਸਾਲ ਤੋਂ ਬਣੀ ਜਾਂਦੇ ਆ, ਜਿਹੜਾ ਕੋਈ ਚੰਗਾ ਕੰਮ ਕਰਦਾ ਉਹਨੂੰ ਯਾਦ ਰੱਖਦਾ। ਤੁਸੀਂ ਇੱਕ ਵਧੀਆ ਨੇਕ ਇਨਸਾਨ ਹੋ, ਇਮਾਨਦਾਰ ਹੋ, ਸਾਰੇ ਸ਼ਹਿਰ ਨੂੰ ਪਤਾ ਤੁਸੀਂ ਸਾਹਿਬੇ ਜਾਇਦਾਦ ਬੰਦੇ ਹੋ। ਇਹਨਾਂ ਲੋਕਾਂ ਤੇ ਕੋਈ ਐਕਸ਼ਨ ਲਓ, ਕਿਉਂਕਿ ਆਮ ਲੋਕਾਂ ਦੀ ਤਾਂ ਕੋਈ ਸੁਣਵਾਈ ਹੁੰਦੀ ਨਹੀਂ। ਲੋਕ ਉੱਥੇ ਗੇੜੇ ਕੱਢਦੇ ਆ ਅੱਕ ਕੇ, ਕਿਤੇ ਨਾ ਕਿਤੇ ਫਿਰ ਕਹਿੰਦੇ ਆ ਵੀ ਬਾਈ ਤੂੰ ਸਾਡੇ ਤੋਂ ਨਾਲ ਲੈ ਦੇ ਕਰ ਲੈ, ਪਰ ਸਾਡਾ ਕੰਮ ਸਹੀ ਕਰਦਾ। ਉੱਥੇ ਲੋਕਾਂ ਨੂੰ ਕੁੱਤਿਆਂ ਵਾਂਗੂ ਭਕਾਈ ਕਰਾਉਂਦੇ, ਜਿਵੇਂ ਕਿਤੇ ਗੇੜੇ ਮਾਰਦੇ ਆ ਨਾ, ਇੰਨਾ ਗੰਦਾ ਟਰੀਟ ਕਰਦੇ ਆ, ਇਹ ਇੰਨੇ ਗੰਦੇ ਢੰਗ ਨਾਲ ਬੋਲੇ ਜਾਂਦੇ ਆ। ਤੁਹਾਡੇ ਕੋਲੇ ਮੈਂ ਵੀਹ ਤੋਂ ਪੰਜਾਹ ਬੰਦੇ ਜੇ ਭੇਜ ਦੂੰਗਾ ਜਿਹੜੇ ਐਫੀਡੇਵਿਟ ਦੇਣ ਨੂੰ ਤਿਆਰ ਆ। ਸੋ ਬੇਨਤੀ ਆ ਮੁੱਖ ਮੰਤਰੀ ਸਾਹਿਬ ਨੂੰ ਵੀ, ਮੁੱਖ ਮੰਤਰੀ ਸਾਹਿਬ ਗੱਲਾਂ ਨਾ ਕਰੋ, ਤੁਹਾਨੂੰ ਨਗਰ ਕੌਂਸਲ ਦੀ ਸ਼ਿਕਾਇਤ ਮੈਂ ਭੇਜਦਾ। ਜੇ ਤੁਸੀਂ ਅਸਲ ਪੰਜਾਬ ਦੇ ਸੀਐਮ ਹੋ ਤਾਂ ਉੱਤੇ ਕਾਰਵਾਈ ਕਰਿਓ, ਫਿਰ ਲੋਕਾਂ ਨੂੰ ਵੀ ਪਤਾ ਲੱਗੇ ਵੀ ਤੁਸੀਂ ਅਖਬਾਰਾਂ 'ਚ ਇਕੱਲੀਆਂ ਖਬਰਾਂ ਲਵਾਉਣੇ ਕਿ ਕੋਈ ਕਾਰਵਾਈ ਵੀ ਕਰਦੇ ਆ। ਸੋ ਇਹ ਲੋਕਾਂ ਦੀ ਭਲਾਈ ਦਾ ਕੰਮ ਕਰੋ ਤੇ ਲੋਕਾਂ ਨੂੰ ਕੋਈ ਜਿਹੜਾ ਹੈਗਾ ਸਾਲ ਡੇਢ ਸਾਲ ਰਹਿ ਗਿਆ, ਦੋ ਸਾਲ ਰਹਿ ਗਏ, ਹਰੇਕ ਸਰਕਾਰ ਨੇ ਆਉਣਾ ਜਾਣਾ। ਅਸੀਂ ਕਿਸੇ ਸਰਕਾਰ ਨੂੰ ਚੰਗੀ ਮਾੜੀ ਨਹੀਂ ਕਹਿੰਦੇ, ਪਰ ਲੋਕਾਂ ਨੇ ਤੁਹਾਨੂੰ ਤੋਲ ਦੇਣਾ। ਹੋਰ ਦੋ ਸਾਲ ਰਹਿ ਗਏ, ਜੇ ਕੁਝ ਕੁਝ ਕਰ ਦੂੰਗੇ, ਪਰੇਸ਼ਾਨੀਆਂ ਲੋਕਾਂ ਦੀਆਂ ਦੂਰ ਕਰੋਗੇ ਤਾਂ ਯਾਦ ਕਰਨਗੇ, ਨਹੀਂ ਤਾਂ ਬਹੁਤ ਸੀਐਮ ਵੀ ਬਣੇ ਆ, ਆਏ ਗਏ ਆ। ਚੰਗੇ ਕੰਮਾਂ ਨੂੰ ਹਮੇਸ਼ਾ ਯਾਦ ਰੱਖਣਾ। ਸੋ ਬੇਨਤੀ ਆ ਕਿ ਇੱਥੇ ਜਲਦੀ ਤੋਂ ਜਲਦੀ ਕੋਈ ਕਾਰਵਾਈ ਕੀਤੀ ਜਾਵੇ। ਸਾਰਿਆਂ ਦਾ ਬਹੁਤ ਧੰਨਵਾਦ।